ਇਹ ਚਾਰ ਕੇ ਪੰਜ ਮੁੱਖ ਮੰਗਾਂ ਹੈ। ਸਭ ਤੋਂ ਪਹਿਲੀ ਜਿਹੜੀ ਮੁੱਖ ਮੰਗ ਹੈਗੀ ਹੈ ਸਾਡੀ ਕਿ ਜਿਹੜੇ ਦੋਸ਼ੀ ਰੋਜ਼ ਵਾਰਦਾਤ ਕਰ ਰਹੇ ਹੈ, ਇਹਨਾਂ ਨੂੰ ਕਿੰਨੇ ਕੁ ਦਿਨ ਤੇ ਕਿੰਨੇ ਕੁ ਘੰਟੇ, ਕਿੰਨੇ ਪੀਰੀਅਡ 'ਚ ਇਹ ਫੜੇ ਜਾਣਗੇ, ਸਾਡੀ ਇਹ ਮੁੱਖ ਮੰਗ ਹੈ।
ਫਿਰੋਜ਼ਪੁਰ ਦੇ ਵਿੱਚ ਲੁੱਟਾਂ ਖੋਹਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਤੋਂ ਬਾਅਦ ਅੱਜ ਦੁਖੀ ਹੋਏ ਵਪਾਰੀਆਂ ਦੇ ਵੱਲੋਂ ਫਿਰੋਜ਼ਪੁਰ ਦੀ ਮੇਨ ਐਂਟਰੈਂਸ ਅਤੇ ਹਾਈਵੇ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਗਿਆ ਹੈ। ਕੱਲ ਦੇਰ ਰਾਤ ਜਿਹੜਾ ਹੈਗਾ ਇੱਕ ਵਪਾਰੀ ਦੇ ਨਾਲ ਜਿਹੜੀ ਹੈ ਅਣਪਛਾਤੇ ਲੋਕ ਆਉਂਦੇ ਹਨ ਅਤੇ ਅਸਲਾ ਵਿਖਾ ਕੇ ਉਸ ਵਪਾਰੀ ਦੇ ਕੋਲੋਂ ਲੁੱਟ ਕਰ ਲਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਅੱਜ ਫਿਰੋਜ਼ਪੁਰ ਛਾਉਣੀ ਦਾ ਬਾਜ਼ਾਰ ਨੂੰ ਬੰਦ ਕਰਕੇ ਸਾਰੇ ਹੀ ਵਪਾਰੀਆਂ ਦੇ ਵੱਲੋਂ ਜਿਹੜਾ ਹੈ ਧਰਨਾ ਦਿੱਤਾ ਗਿਆ ਹੈ 7 ਨੰਬਰ ਚੁੰਗੀ ਦੇ ਉੱਪਰ। ਇਹ ਮੇਨ ਹਾਈਵੇ ਹੈ ਜਿਸ ਤੋਂ ਫਿਰੋਜ਼ਪੁਰ ਤੋਂ ਫਾਜ਼ਿਲਕਾ ਅਤੇ ਜੀਰਾ ਨੂੰ ਇਹ ਜਿਹੜਾ ਹਾਈਵੇ ਜਾਂਦਾ ਹੈ, ਜਿਸ ਦੇ ਉੱਪਰ ਪੂਰੀ ਤਰ੍ਹਾਂ ਜਾਮ ਕਰਕੇ ਇੱਥੇ ਵਪਾਰੀ ਵਰਗ ਬੈਠਾ ਹੋਇਆ ਹੈ। ਉੱਥੇ ਹੀ ਜਿਹੜੇ ਸਾਡੇ ਨਾਲ ਵਪਾਰੀ ਵਰਗ ਹੈਗਾ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਮੁਸ਼ਕਲਾਂ ਨੂੰ ਲੈ ਕੇ ਜਿਹੜਾ ਹੈ ਅੱਜ ਇਹਨਾਂ ਦੇ ਵੱਲੋਂ ਕੀਤਾ ਗਿਆ। ਸਰ, ਕੀ ਕਾਰਨ ਹੈਗਾ ਕਿ ਅੱਜ ਜਿਹੜਾ ਤੁਸੀਂ ਐਡਾ ਵੱਡਾ ਐਕਸ਼ਨ ਲਿੱਤਾ ਕਿ ਜਿਹੜੇ ਬਾਜ਼ਾਰ ਆ ਉਹ ਬੰਦ ਕਰ ਦਿੱਤੇ ਗਏ ਨੇ ਤੇ ਸੜਕਾਂ ਤੇ ਬੈਠ ਗਏ ਹੋ?
ਵੀਰ ਜੀ, ਰੋਜ਼ ਦੀਆਂ ਲੁੱਟਾਂ ਖੋਹਾਂ, ਘਰ ਦੇ ਵਿੱਚ ਬੈਠੇ ਲੋਕਾਂ ਦੇ ਘਰਾਂ ਚੋਂ ਸਮਾਨ ਚੋਰੀ ਹੋ ਰਿਹਾ ਹੈ। ਧੀਆਂ ਭੈਣਾਂ ਜੇ ਕਿਤੇ ਸੈਰ ਕਰਨ ਜਾਂਦੀਆਂ, ਉਹਨਾਂ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਲਾਹੀਆਂ ਜਾਂਦੀਆਂ, ਚੈਨਾਂ ਉਤਾਰੀਆਂ ਜਾਂਦੀਆਂ, ਮੋਬਾਈਲ ਖੋਹੇ ਜਾਂਦੇ ਆ। ਖਾਸ ਕਰਕੇ ਜਿਹੜੀਆਂ ਸਾਡੀਆਂ ਬਜ਼ੁਰਗ ਮਾਤਾਵਾਂ ਨੇ 50 ਸਾਲ ਤੋਂ ਉਮਰ ਤੋਂ ਜ਼ਿਆਦਾ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਕਿਉਂਕਿ ਉਹ ਪਿੱਛੇ ਭੱਜ ਨਹੀਂ ਸਕਦੇ, ਉਹ ਡਿੱਗ ਪੈਂਦੇ ਨੇ। ਤੇ ਸਾਡੇ ਸਾਰੇ ਵਪਾਰੀ ਇਕੱਠੇ ਹੋ ਕੇ ਅੱਜ ਇਸ ਕੋਲੋਂ 7 ਨੰਬਰ ਚੁੰਗੀ ਤੇ ਬੈਠੇ ਆ ਕਿ ਜਿਹੜਾ ਫਿਰੋਜ਼ਪੁਰ ਦਾ ਹਾਲ ਇਸ ਟਾਈਮ ਹੈ, ਬਹੁਤ ਬੁਰਾ ਹਾਲ ਹੈ ਕਿ ਲੋਕ ਘਰਾਂ ਚੋਂ ਨਿਕਲਣ ਲੱਗਿਆ ਵੀ ਡਰਦੇ ਆ, ਆਪਦੇ ਡਿਫੈਂਸ ਲਈ ਵੀ ਡਰਦੇ ਆ। ਇਸੇ ਲਈ ਸਾਰੇ ਵਪਾਰੀ ਏਕਤਾ, ਕਿਸਾਨ ਏਕਤਾ, ਜਿੰਨੇ ਵੀ ਸਾਡੇ ਸੱਜਣ ਨੇ ਸਾਰੇ ਇਕੱਠੇ ਹੋਏ ਨੇ। ਅਸੀਂ ਇਹ ਚਾਹੁੰਦੇ ਆ ਕਿ ਉਹਨਾਂ ਦੇ ਜਿਹੜੇ ਇਹ ਜ਼ੁਲਮ ਕਰਦੇ ਆ, ਉਹਨਾਂ ਤੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੱਥ ਪਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਫਿਰੋਜ਼ਪੁਰ ਨੂੰ ਚੰਗਾ ਸ਼ਹਿਰ ਮੰਨਿਆ ਜਾਵੇ। ਫਿਰੋਜ਼ਪੁਰ ਨੂੰ ਅੱਜ ਲੋਕੀ ਚੋਰਪੁਰ ਕਹਿ ਰਹੇ ਨੇ, ਇਹਦਾ ਕਾਰਨ ਇਹੀ ਹੈ ਕਿ ਪ੍ਰਸ਼ਾਸਨ ਦੀ ਢਿੱਲ ਹੈ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਸਖਤੀ ਕਰੇ ਤੇ ਆਉਣ ਵਾਲੇ ਸਮੇਂ ਫਿਰੋਜ਼ਪੁਰ ਚੰਗਾ ਸ਼ਹਿਰ ਮੰਨਿਆ ਜਾਵੇ।
ਤੁਸੀਂ ਕਿੱਦਾਂ ਵੇਖਦੇ ਹੈਗੇ ਹੋ ਕਿ ਕੀ ਜਿਹੜਾ ਵਾਕਿਆ ਹੋਇਆ ਜਿਸ ਤੋਂ ਬਾਅਦ ਅੱਜ ਵਪਾਰੀ ਜਿਹੜੇ ਮਜਬੂਰ ਹੋਏ ਤੇ ਦੁਕਾਨਾਂ ਨੂੰ ਬੰਦ ਕਰਕੇ ਤੇ ਸੜਕਾਂ ਤੇ ਬੈਠ ਗਏ?
ਸਰ ਜੀ, ਮੈਂ ਫਰੂਟ ਦੀ ਰੇਹੜੀ ਲਾਨਾ ਆਜ਼ਾਦ ਚੌਂਕ ਤੇ ਹੀ, ਮਗਰ ਇੱਕ ਰੇਹੜੀ ਵਾਲਾ ਸੇਫ ਨਹੀਂ ਹੈ, ਦੁਕਾਨਦਾਰ ਕਿੱਥੋਂ ਸੇਫ ਹੋਣਗੇ? ਸਾਡੇ ਕਦੀ ਕੇਲੇ ਚੱਕੇ ਜਾਂਦੇ ਨੇ, ਕਦੀ ਸੇਬ ਚੱਕੇ। ਹੁਣੇ ਬਸੰਤ ਗਈ ਹੈ ਪਿੱਛੇ, ਹੁਣੇ ਬਸੰਤ ਗਈ ਹੈ ਪਿੱਛੇ, ਕਦੀ ਕਿਸੇ ਦਾ ਗੁਬਾਰੇ ਦਾ ਗੁੱਛਾ ਲੈ ਕੇ ਜਾ ਰਹੇ ਨੇ, ਕਦੀ ਕਹਿ ਰਹੇ ਨੇ ਰੇਹੜੀ ਤੇਰੀ ਹੈ, ਇਹ ਰੇਹੜੀ ਤੇਰੀ ਹੈ, ਜੋ ਪਊਆ ਪਿਲਾਏਗਾ ਉਹਨੂੰ ਮਿਲਿਆ ਜਾਏਗਾ। ਇਹ ਵਾਕਈ ਫਿਰੋਜ਼ਪੁਰ ਨਹੀਂ ਚੋਰਪੁਰ ਬਣ ਚੁੱਕਿਆ। ਇਸ ਕਰਕੇ ਬਹੁਤ ਦਿੱਕਤਾਂ ਆ ਰਹੀਆਂ ਸਾਰਿਆਂ ਨੂੰ, ਇਸੇ ਕਰਕੇ ਇਹਨਾਂ ਦੇ ਨੱਥ ਪਾਈ ਜਾਵੇ।
ਕੌਣ ਲੋਕ ਨੇ ਜਿਹੜੇ ਇਹ ਵਾਲੀਆਂ ਜਿਹੜੀਆਂ ਵਾਰਦਾਤਾਂ ਕਰਦੇ ਹੈਗੇ ਨੇ ਜਾਂ ਕਿਸ ਤਰੀਕੇ ਦੀਆਂ ਜਿਹੜੀਆਂ ਉਹ ਤੁਹਾਨੂੰ ਧਮਕੀਆਂ ਦਿੰਦੇ ਨੇ ਜਾਂ ਪੈਸਿਆਂ ਦੀ ਮੰਗ ਕਰਦੇ ਨੇ?
ਇੱਥੋਂ ਦੇ ਹੀ ਹੈ ਸਭ, ਸਭ ਨੂੰ ਪਤਾ, ਪੁਲਿਸ ਨੂੰ ਵੀ ਸਭ ਪਤਾ, ਸਭ ਨਸ਼ੇੜੀਆਂ ਦਾ ਕੰਮ ਹੈ। ਹਾਂਜੀ।
ਤੁਸੀਂ ਕਿੱਦਾਂ ਵੇਖਦੇ ਹੈਗੇ ਹੋ ਕਿ ਕੀ ਕਾਰਨ ਹੈਗਾ ਕਿ ਇੰਨਾ ਜਿਹੜਾ ਅੱਜ ਰੋਸ਼ ਪਾਇਆ ਗਿਆ?
ਜਿਹੜੀ ਦੁਕਾਨ ਤੇ ਕੱਲ੍ਹ ਰਾਤੀ ਵਾਰਦਾਤ ਹੋਈ, ਉਹਦੇ ਤੋਂ ਦੋ ਦੁਕਾਨਾਂ ਛੱਡ ਕੇ ਸਾਡੀ ਸੁਨਿਆਰੇ ਦੀ ਦੁਕਾਨ ਹੈ। ਤੇ ਦੇਖੋ ਖੌਫ ਕਿੱਡਾ ਹੈ, ਤੁਸੀਂ ਆਪ ਦੇਖੋ, ਤੁਹਾਡੀ ਅੱਖਾਂ ਸਾਹਮਣੇ ਹੈ। ਪੁਲਿਸ ਕੀ ਕਰ ਰਹੀ ਹੈ? ਕੁਛ ਵੀ ਨਹੀਂ, ਨਾਲ ਰਲੀ ਹੋਈ ਹੈ ਜੀ।
ਪੈਸੇ ਖਾਂਦੀ ਪਈ ਹੈ ਚੋਰਾਂ ਤੋਂ, ਉਹਨਾਂ ਦਾ ਕੁਝ ਕਰਦੀ ਨਹੀਂ ਪਈ। ਜਿਹੜੇ ਸਾਡੇ ਵਰਗੇ ਦੁਕਾਨਦਾਰ ਨੇ, ਉਹ ਫਸੇ ਪਏ ਆ। ਖੋਫ ਦੇਖੋ ਕਿੱਡਾ ਅੱਜ ਦੀ ਡੇਟ 'ਚ। ਇਹ ਬਿਲਕੁਲ ਸਹੀ ਕਹਿ ਰਿਹਾ, ਅੱਜ ਦੀ ਡੇਟ 'ਚ ਚੋਰਪੁਰ ਮੰਨਿਆ ਪਿਆ ਹੈ ਫਿਰੋਜ਼ਪੁਰ, ਤੇ ਸ਼ਹੀਦਾਂ ਦੀ ਧਰਤੀ ਮੰਨਿਆ ਜਾਂਦਾ ਹੀ ਇਹਨੂੰ। ਕਿੱਡਾ ਮੰਨਿਆ ਹੋਇਆ ਸ਼ਹਿਰ ਹੈ, ਲੈਂਡ ਆਫ ਮਾਰਟੀਅਰ।
ਕੀ ਹੁੰਦਾ ਕੀ ਹੈ ਬਾਜ਼ਾਰ ਜਦੋਂ ਇੱਕ ਵਪਾਰੀ ਦੁਕਾਨ ਖੋਲਦਾ ਤਾਂ ਕਿੰਨੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਉਹਨੂੰ ਡੇਲੀ ਦੇ ਵਿੱਚ ਆ ਰਹੀਆਂ ਨੇ?
ਖੋਫ ਬੰਨਿਆ ਰਹਿੰਦਾ ਹੀ। ਸਾਡੀ ਸੁਨਿਆਰੇ ਦੀ ਦੁਕਾਨ ਹੈ, ਸਵੇਰੇ 10 ਵਜੇ ਸਾਨੂੰ ਖੋਲਣ ਲੱਗੇ ਡਰ ਲੱਗਦਾ ਤੇ ਸ਼ਾਮੀ 6 ਵਜੇ ਤੋਂ ਪਹਿਲਾਂ ਵਧਾਉਣ ਲੱਗੇ ਸਾਨੂੰ ਡਰ ਲੱਗਦਾ ਕਿ ਹਾਂ ਵੀ ਕੋਈ ਵਾਰਦਾਤ ਹੀ ਨਾ ਹੋ ਜੇ। ਤੇ ਪੁਲਿਸ ਕੀ ਕਰ ਰਹੀ ਹੈ? ਕੁਛ ਵੀ ਨਹੀਂ।
ਹੁਣ ਅੱਜ ਜਿਹੜਾ ਧਰਨਾ ਲਗਾਇਆ ਹੈਗਾ, ਕੋਈ ਤੁਹਾਡੇ ਕੋਲ ਅਧਿਕਾਰੀ ਜਾਂ ਵਿਧਾਇਕ ਜਾਂ ਕੋਈ ਕੁਝ ਪਹੁੰਚਿਆ ਜੀ?
ਨਹੀਂ, ਕੋਈ ਨਹੀਂ ਪਹੁੰਚਿਆ ਜੀ, ਕੋਈ ਵੀ ਨਹੀਂ ਪਹੁੰਚਿਆ।
ਇਹ ਵੀ ਮੁੰਡਾ ਰੇੜੀ ਲਾਂਦਾ ਜੀ, ਇਹ ਵੀ ਮੁੰਡਾ ਰੇੜੀ
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਅਸੀਂ ਕਹਿਣਾ ਚਾਹੁੰਦੇ ਬਸ ਫਿਰੋਜ਼ਪੁਰ ਦੇ ਵਿੱਚ ਗਲਾ ਖਰਾਬ ਥੋੜਾ ਉਹ ਜ਼ਿਆਦਾ ਹੈ ਜੀ, ਚੋਰ ਬਹੁਤ ਦਿੱਕਤ ਹੋਈ ਪਈ ਹੈ ਜੀ।
ਲਾਂਦਾ ਹਜ਼ਾਰ ਚੌਂਕ ਤੇ। ਉੱਚੀ ਬੋਲ ਥੋੜਾ, ਉੱਚੀ।
ਮੇਰਾ ਖੁਦ ਦਾ ਫੋਨ ਡੇਢ ਮਹੀਨਾ ਪਹਿਲਾਂ ਮੋਬਾਈਲ ਦੇ ਉੱਤੇ ਚੋਰੀ ਹੋ ਗਿਆ ਜੀ।
ਕਿਸ ਤਰ੍ਹਾਂ ਲੈ ਕੇ ਗਏ?
ਉਹ ਇਹ ਫਿਰ ਪੁਲਿਸ ਨੇ ਰਿਪੋਰਟ ਲਿਖਾਈ, ਪੁਲਿਸ ਨੇ ਕੁਛ ਨਹੀਂ ਕਰਿਆ ਜੀ। ਡੇਢ ਮਹੀਨਾ ਹੋ ਗਿਆ ਜੀ, ਕੋਈ ਕਾਰਵਾਈ ਨਹੀਂ ਹੋਈ। ਇੱਦਾਂ ਕਰਕੇ ਰੋਜ਼ ਬਹੁਤ ਦਿੱਕਤਾਂ ਹੋ ਰਹੀਆਂ ਜੀ। ਪੁਲਿਸ ਵਾਲੇ ਜੀ ਰੇਹੜੀ ਵਾਲੇ ਨੂੰ ਕਹਿਣਗੇ ਹਟਾ ਦਿਓ ਰੇਹੜੀਆਂ ਜੀ, ਚੋਰਾਂ ਨੂੰ ਨਹੀਂ ਫੜਨਗੇ। ਪੁਲਿਸ ਵਾਲੇ ਸਾਨੂੰ ਸਰ ਤੰਗ ਕਰਦੇ ਜੀ, ਰੇਹੜੀ ਵਾਲੇ ਤੰਗ ਕਰਦੇ।
ਵਾਲੇ ਖੁਦ ਡਰਦੇ ਨੇ।
ਕੀ ਤੁਹਾਨੂੰ ਲੱਗਦਾ ਕੀ ਹੈ ਕਿ ਅੱਜ ਜਿਹੜਾ ਇੱਥੇ ਇੰਨਾ ਵੱਡਾ ਇਕੱਠ ਹੋਇਆ ਤਾਂ ਕੀ ਇਹਦੇ ਚੋਂ ਸਿੱਟਾ ਕੀ ਨਿਕਲੇਗਾ, ਕੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ?
ਤਾਂ ਕੁਛ ਨਹੀਂ ਨਿਕਲਣਾ ਹੀ, ਨਾ ਸਰਕਾਰ ਕੁਛ ਕਰ ਰਹੀ ਹੈਗੀ, ਨਾ ਪੁਲਿਸ ਕੁਛ ਕਰ ਰਹੀ ਹੈ। ਇਹ ਜਿਹੜੀ ਆਮ ਆਦਮੀ ਪਾਰਟੀ ਆਈ, ਹੋਰ ਗੰਦ ਪੈ ਗਿਆ ਹੈਗਾ ਇਹਨਾਂ ਦੇ ਰਾਹ ਵਿੱਚ। ਭੁੱਲਰ ਸਾਹਿਬ ਅੱਜ ਆਏ ਸੀ, ਉਹ ਵੀ ਭੱਜ ਗਏ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕਿਸਾਨਾਂ ਨੇ ਕੀਤੀ, ਕੋਈ ਵਪਾਰੀਆਂ ਨੇ ਕੀਤੀ। ਚੋਰ ਦਿਨੋਂ ਦਿਨ ਨਿੱਕੇ ਨਿੱਕੇ ਬੱਚੇ 15-15 ਸਾਲ ਦੇ, 12-12 ਸਾਲ ਦੇ ਬੱਚੇ ਚੋਰੀਆਂ ਕਰੀ ਜਾ ਰਹੇ ਨੇ, ਸ਼ਰੇਆਮ ਕਰ ਰਹੇ ਨੇ। ਕੋਈ ਦੁਕਾਨਦਾਰਾਂ ਦੀ ਸੇਫਟੀ ਨਹੀਂ ਹੈਗੀ, ਕੋਈ ਵਪਾਰੀਆਂ ਦੀ ਨਹੀਂ ਹੈਗੀ, ਕੋਈ ਕਿਸਾਨਾਂ ਦੀ ਨਹੀਂ ਹੈਗੀ। ਇਹ ਤਾਂ ਹੁਣ ਕਾਨੂੰਨ ਨੂੰ ਚਾਹੀਦਾ ਹੈਗਾ। ਕਾਨੂੰਨ ਆਮ ਆਦਮੀ ਪਾਰਟੀ ਹੈਗੀ ਹੈ, ਕੁਛ ਨਹੀਂ ਕਰ ਰਹੀ। ਚਿੱਟਾ ਸ਼ਰੇਆਮ ਵਿਕੀ ਜਾ ਰਿਹਾ, ਮਹੱਲਿਆਂ 'ਚ ਵਿਕ ਰਿਹਾ, ਪਿੰਡਾਂ 'ਚ ਵਿਕ ਰਿਹਾ, ਸ਼ਰੇਆਮ ਬੱਚੇ ਬੱਚਾ ਵੇਚ ਰਿਹਾ।
ਵਿਧਾਇਕ ਜਦੋਂ ਇੱਥੇ ਆਏ ਤਾਂ ਕੀ ਜਿਹੜਾ ਵਪਾਰੀਆਂ ਦੇ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ?
ਕੋਈ ਕੀਤੀ ਨਹੀਂ, ਉਹਨਾਂ ਭੱਜ ਗਏ। ਉਹ ਵੀ ਮੈਂ ਬਿਮਾਰ ਆ ਜੀ, ਉਹ ਡਰਦੇ ਮਾਰੇ ਭੱਜ ਗਏ। ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ। ਉਲਟਾ ਇਹ ਭਾਰਾ ਦੇ ਗਏ ਕਿ ਬਿਮਾਰ ਆ ਮੈਂ। ਇਹ ਕੀ ਗੱਲ ਹੋਈ? ਤੁਸੀਂ ਐਡੇ ਵੱਡੇ ਧਰਨੇ 'ਚ ਆਏ ਹੋ, ਕਿਸ ਵਾਸਤੇ ਐਮਐਲਏ ਬਣੇ ਹੋ? ਇਸ ਵਾਸਤੇ ਬਣੇ ਹੋ ਕਿ ਮੈਂ ਬਿਮਾਰ ਆ? ਜਿਹੜੇ ਲੋਕਾਂ ਦੀ ਚੋਰੀਆਂ ਖੋਹਾਂ ਹੋ ਰਹੀਆਂ, ਉਹ ਬਿਮਾਰ ਨਹੀਂ ਗੇ ਜਾਂ ਉਹ ਘਰ-ਬਾਰ ਵਾਲੇ ਨਹੀਂ ਗੇ? ਇਹਨਾਂ ਨੇ ਬਸ
ਐਮਐਲਏ ਨੇ ਸਾਡਾ ਬੱਸ ਅੱਡਾ ਹੀ ਚੁਕਾਤਾ ਇਧਰੋਂ ਐਮਐਲਏ।
ਬਿਲਕੁਲ, ਲੋਕਾਂ ਦੇ ਵਿੱਚ ਵੱਡਾ, ਵਪਾਰੀ ਵਰਗ ਦੇ ਵਿੱਚ ਵੱਡਾ ਰੋਸ ਹੈਗਾ ਕਿ ਵਪਾਰੀਆਂ ਦੀ ਜਿਹੜੀ ਆ ਸੇਫਟੀ ਆ ਉਹ ਬਿਲਕੁਲ ਨਹੀਂ ਹੋ ਰਹੀ।
ਬੜੀਆਂ ਲੋਕਾਂ ਦੀਆਂ।
ਦਿਨ ਪਰ ਦਿਨ ਜਿਹੜੇ ਹੈਗੇ ਆ ਉਹ ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ ਹੈਗੀਆਂ ਨੇ। ਆਮ ਜ਼ਿੰਦਗੀ ਦੇ ਵਿੱਚ ਸਵੇਰੇ ਅਗਰ ਦੁਕਾਨ ਖੋਲ੍ਹਦੇ ਨੇ ਤੇ ਰਾਤ ਨੂੰ ਬੰਦ ਕਰਦੇ ਹਨ ਤਾਂ ਉਹਨਾਂ ਨੂੰ ਜਿਹੜਾ ਵੱਡੀਆਂ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪੈ ਰਿਹਾ ਹੈਗਾ। ਉਹਨਾਂ ਦੀ ਮੰਗ ਹੈਗੀ ਆ ਪੁਲਿਸ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਕਿ ਸਰਕਾਰ ਐਵੇਂ ਦੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ ਉਹਨਾਂ ਉੱਤੇ ਨੱਥ ਪਾਈ ਜਾਵੇ, ਤਾਂ ਜੋ ਇਹ ਲੋਕ ਆਪਣਾ ਵਪਾਰ ਚੰਗੇ ਤਰੀਕੇ ਨਾਲ ਕਰ ਸਕਣ ਅਤੇ ਆਪਣਾ ਜਿਹੜਾ ਹੈ ਜੀਵਨ ਹੈ ਉਸ ਨੂੰ ਆਰਾਮਦਾਇਕ ਦੇ ਨਾਲ ਚਲਾ ਸਕਣ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.